ਮੈਂ ਭਗਤ ਸਿੰਘ ਦੀ ਸੋਚ ਵਾਲਾ ਭਗਵੰਤ ਸਿੰਘ ਮਾਨ ਹੈ। ਮੈਨੂੰ ਪੰਜਾਬ ਚਾਹੀਦਾ। ਜਿਹਨੇ ਪੰਜਾਬ ਯੂਨੀਵਰਸਿਟੀ ਵੱਲ ਅੱਖ ਚੱਕ ਕੇ ਦੇਖ ਲਈ, ਮੇਰੀ ਲਾਸ਼ ਦੇ ਉੱਪਰੋਂ ਗੁਜ਼ਰਨਾ ਪਊਗਾ। ਪਰ ਜੋ ਇਹ ਨਹੀਂ ਦਿਖਾਇਆ, ਜਿਹੜੀ ਇਹਨਾਂ ਦੀ ਮਾੜੀ ਨਿਗਾਹ ਯੂਨੀਵਰਸਿਟੀ ਵੱਲ ਪਈ ਆ, ਇਹਨਾਂ ਦੀ ਅੱਖਾਂ ਦੇ ਵਿੱਚੋਂ ਡੇਲੇ ਕੱਢ ਕੇ ਨਾ ਗੋਟੀਆਂ ਬਣਾ ਕੇ ਉਹਦੇ ਨਾਲ ਖੇਡਾਂਗੇ। ਕੋਈ ਅੱਜ ਮੇਰੇ ਘਰ ਤੇ ਆ ਕੇ ਮੇਰੇ ਘਰ ਦੇ ਵਿੱਚੋਂ ਮੇਰੇ ਧੀ ਪੁੱਤ ਨੂੰ ਖੋਹ ਕੇ ਲੈ ਜੂ ਤਾਂ ਮੈਂ ਕਹੂੰ ਲੈ ਜਾਓ, ਮੈਂ ਕੋਰਟ 'ਚ ਕੇਸ ਲੜੂੰਗਾ। ਜਿਹੜਾ ਹੱਥ ਮੇਰੇ ਪਰਿਵਾਰ ਦੀ ਇੱਜ਼ਤ ਵੱਲ ਉੱਠੂਗਾ ਨਾ, ਮੈਂ ਵੱਢ ਕੇ ਟੁੰਡੇ ਕਰਕੇ ਤੋਰ ਦੂੰਗਾ ਉਹਨੂੰ।
ਇਹਨਾਂ ਦੀ ਮਨੂਵਾਦੀ ਸੋਚ ਹੈ ਕਿ ਜਿਹੜਾ ਗਰੀਬ ਦਾ ਬੱਚਾ ਨਾ, ਉਹ ਗਰੀਬ ਹੀ ਰਵੇ, ਸਾਡੀ ਜੁੱਤੀ ਉਹ ਚੱਟੇ ਸਿਰਫ ਇਹ। ਅਸੀਂ ਇਹ ਜਿੰਮਾ ਚੱਕਦੇ ਹਾਂ ਕਿ ਜੇ ਕੋਈ ਸਾਡੇ ਸੰਵਿਧਾਨ ਨਾਲ ਖਿਲਵਾੜ ਕਰੂਗਾ, ਉਹਨੂੰ ਟਿੱਕ ਕੇ ਇੱਥੇ ਬੈਠਣ ਨਹੀਂ ਦੇਵਾਂਗੇ ਅਸੀਂ।
ਪਾਣੀ ਨਾਲ ਤਾਂ ਮਰੇ ਨਹੀਂ ਹੈ, ਅਸੀਂ ਇਹਨੂੰ ਐਜੂਕੇਸ਼ਨ ਤੋਂ ਵਾਂਝਾ ਕਰਕੇ ਮਾਰ ਦਈਏ। ਪਰ ਅਸੀਂ ਉਹ ਜੁਝਾਰੂ ਪੰਜਾਬੀ ਹਾਂ ਜਿਹੜੇ ਆਪਣੇ ਬੱਚਿਆਂ ਨੂੰ ਰੁਲਦਿਆਂ ਦੇਖ ਨਹੀਂ ਸਕਦੇ।
ਚੰਡੀਗੜ੍ਹ ਯੂਨੀਵਰਸਿਟੀ ਦੇ ਵਿੱਚ ਅੱਜ, ਪੰਜਾਬ ਯੂਨੀਵਰਸਿਟੀ ਚੰਡੀਗੜ੍ਹ ਦੇ ਵਿੱਚ ਅੱਜ ਵੱਡਾ ਇਕੱਠ। ਹਾਲਾਂਕਿ ਤਮਾਮ ਕੋਸ਼ਿਸ਼ਾਂ ਹੋਈਆਂ ਇਸ ਇਕੱਠ ਨੂੰ ਰੋਕਿਆ ਜਾਵੇ, ਇਸ ਨੂੰ ਕਿਸੇ ਤਰ੍ਹਾਂ ਦੇ ਨਾਲ ਨਾ ਹੋਣ ਦਿੱਤਾ ਜਾਵੇ, ਪਰ ਹਰ ਉਹ ਆਵਾਜ਼ ਪਹੁੰਚੀ ਜੋ ਇਨਸਾਫ ਪਸੰਦ, ਜੋ ਪੰਜਾਬ ਦੀ ਗੱਲ ਕਰਨ ਵਾਲੀ, ਹਰ ਉਹ ਆਵਾਜ਼ ਪਹੁੰਚੀ। ਉਹ ਕਹਿੰਦੇ ਕਿ ਭਾਈ ਪੰਜਾਬ ਦਾ ਦਾਅਵਾ ਇੱਥੋਂ ਖਤਮ ਅਸੀਂ ਹੋਣ ਨਹੀਂ ਦੇਣਾ, ਯੂਨੀਵਰਸਿਟੀ ਜਿਹੜੀ ਆ ਉਹ ਪੰਜਾਬ ਦੀ ਆ। ਬਾਈ ਜੀ ਹੋਰੇ ਪਹੁੰਚੇ ਨੇ, ਸਾਡੇ ਨਾਲ ਨੇ, ਗੱਲਬਾਤ ਕਰਾਂਗੇ। ਬਾਈ ਜੀ, ਕਿਵੇਂ ਦੇਖਦੇ ਹੋ ਕਿ ਕਿਉਂਕਿ ਸ਼ਾਇਦ ਕੋਈ ਭਰਮ ਹੋਵੇ ਕੇਂਦਰ ਨੂੰ, ਕਿਉਂਕਿ ਇੱਕੋ ਗੱਲ ਕਹਿੰਦੇ ਆਏ ਸੀ ਜਿਹੜੇ ਲੋਕਾਂ ਦੇ ਨਾਲ ਗੱਲ ਕਰ ਰਹੇ ਸੀ, ਨੌਜਵਾਨਾਂ ਦੇ ਨਾਲ, ਉਹ ਕਹਿੰਦੇ ਕਿ ਸ਼ਾਇਦ ਕੋਈ ਭਰਮ ਭੁਲੇਖਾ ਕਰ, ਕਹਿੰਦੇ ਸਾਡੇ ਭਰਮ, ਸਾਡੇ ਜੋਸ਼ ਨੇ ਸਾਰੇ ਭਰਮ ਭੁਲੇਖੇ ਕਹਿੰਦੇ ਦੂਰ ਕਰਤੇ ਕੇਂਦਰ ਦੇ, ਬੈਰੀਗੇਡ ਲੱਗੇ, ਸਭ ਕੁਝ ਲੱਗਿਆ, ਪਰ ਸਾਰੀਆਂ ਰੋਕਾਂ ਪੱਟ ਕੇ ਅਖੀਰ ਨੂੰ ਜਿੱਥੇ ਪਹੁੰਚਣਾ ਸੀ ਫਿਰ ਪਹੁੰਚ ਗਏ ਉੱਥੇ।
ਸਭ ਤੋਂ ਵੱਡੀ ਗੱਲ ਤਾਂ ਇਹ ਆਈ ਕਿ ਜਿਹੜਾ ਭਰਮ ਭੁਲੇਖਾ ਹੁੰਦਾ ਨਾ, ਉਹ ਕੱਢਣ ਵਾਸਤੇ ਹੀ ਹੁੰਦਾ। ਇਹ ਸੈਂਟਰ ਦਾ ਨਿਕਲ ਗਿਆ। ਉਹ ਕੀ ਸੀ ਸੈਂਟਰ ਨੂੰ ਇਹ ਸੀ ਕਿ ਜਿਵੇਂ ਅਸੀਂ ਉਹ ਬੀਬੀਐਮਬੀ ਤੇ ਕਬਜ਼ਾ ਕਰਕੇ ਪੰਜਾਬ ਨੂੰ ਦੋਵਾਂ ਮਹੀਨਿਆਂ ਦੇ ਵਿੱਚ ਰੁਲਾਤਾ, ਪਰ ਉਹ ਭੁੱਲ ਕਰ ਬੈਠਿਆ, ਸ਼ੇਰ ਜ਼ਖਮੀ ਹੋ ਸਕਦਾ, ਸ਼ੇਰ ਕਦੇ ਆਪਣੀ ਹਾਰ ਨਹੀਂ ਮੰਨ ਸਕਦਾ। ਇਹ ਪੰਜਾਬੀ ਉਹ ਸ਼ੇਰ ਯੋਧੇ ਨੇ ਜਿਨ੍ਹਾਂ ਨੇ ਹਮੇਸ਼ਾ ਦੇਸ਼ ਦੀ ਆਣ ਬਾਣ ਸ਼ਾਨ ਦੀ ਰਾਖੀ ਲਈ ਆਪਣੀ ਕੁਰਬਾਨੀ ਦਿੱਤੀ ਆ। ਤੇ ਜਿਹੜਾ ਬੰਦਾ ਕਿਸੇ ਦੀ ਜਾਨ ਬਾਂ ਆਨ ਬਾਨ ਸ਼ਾਨ ਲਈ ਕੁਰਬਾਨੀ ਦੇ ਸਕਦਾ, ਉਹ ਆਪਣੇ ਬੱਚਿਆਂ ਦੇ ਭਵਿੱਖ ਨੂੰ ਉੱਜੜਦਾ ਨਹੀਂ ਦੇਖ ਸਕਦਾ। ਇਹ ਜਿਹੜੀ ਸੈਂਟਰ ਦੀ ਕੁਝ ਹਰਕਤ ਆ, ਇਹ ਕੁਝ ਹਰਕਤ ਪੰਜਾਬ ਦੇ ਨੌਜਵਾਨ ਦੇ ਭਵਿੱਖ ਨੂੰ ਰੋਲਣ ਦੀ ਆ। ਮੇਰਾ ਇੱਥੇ ਯੂਨੀਵਰਸਿਟੀ ਦੇ ਵਿੱਚ ਕੀ ਵਾਸਤਾ ਹੈ? ਇਹ ਮੇਰੀ ਬੇਟੀ ਖੜੀ ਆ, ਮੈਂ ਇਹਨੂੰ ਯੂਨੀਵਰਸਿਟੀ ਦੇ ਵਿੱਚ ਐਲ ਐਲ ਬੀ ਕਰਨ ਲਾਇਆ ਹੋਇਆ। ਮੈਂ ਸੋਚਦਾ ਕਿ ਮੇਰੇ ਬੱਚੇ ਦਾ ਭਵਿੱਖ ਇੱਕ ਚੰਗਾ ਹੋਵੇ। ਕਿਉਂ ਸੋਚਦਾ? ਕਿ ਮੈਂ ਇੱਕ ਐਸਸੀ ਕੈਟਾਗਰੀ ਨੂੰ ਬਿਲੋਂਗ ਕਰਦਾ। ਪੰਜਾਬ ਯੂਨੀਵਰਸਿਟੀ ਇੱਕ ਸਰਕਾਰੀ ਯੂਨੀਵਰਸਿਟੀ ਆ। ਸਰਕਾਰੀ ਯੂਨੀਵਰਸਿਟੀਆਂ ਹਮੇਸ਼ਾ ਹੀ ਪੰਜਾਬ ਦੇ ਗਰੀਬ, ਮਜ਼ਦੂਰ, ਦਬੇ ਕੁਚਲੇ ਵਰਗ ਦੇ ਬੱਚਿਆਂ ਨੂੰ ਉੱਪਰ ਚੁੱਕਣ ਵਾਸਤੇ ਸਹਿਯੋਗੀ ਹੁੰਦੀਆਂ ਨੇ। ਆਰਐਸ ਦੀ ਜਿਹੜੀ ਮਾੜੀ ਸੋਚ ਆ, ਉਹ ਨਹੀਂ ਚਾਹੁੰਦੀ ਕਿ ਜਿਹੜਾ ਗਰੀਬ, ਮਜ਼ਦੂਰ ਤੇ ਦਬੇ ਕੁਚਲੇ ਬੈਕਵਰਡ ਏਰੀਆ ਦੇ ਵਿੱਚ ਬੱਚਾ ਪੜ੍ਹ ਕੇ ਆਪਣੇ ਮੁਕਾਮ ਨੂੰ ਹਾਸਲ ਕਰ ਲੇ। ਉਹ ਚਾਹੁੰਦੇ ਨੇ ਕਿ ਇਹ ਜਿਹੜੇ ਬੱਚੇ ਨੇ, ਇਹ ਪੰਜਾਬੀ ਨੇ ਜਿਹੜੇ ਸਿਰਫ ਭੇਡੂ ਵਾਲੀ ਜ਼ਿੰਦਗੀ ਜੀ ਕੇ ਸਾਡੇ ਚਲਾਏ ਹੋਏ ਡੰਡੇ ਤੇ, ਸਾਡੀ ਚਪਕ ਤੇ ਜਿੱਧਰ ਨੂੰ ਤੋਰਦੇ ਉਧਰ ਨੂੰ ਤੁਰਦੇ ਰਹਿਣ। ਪਰ ਅਸੀਂ ਵੀ ਉਹ ਪੰਜਾਬੀ ਆ, ਅਸੀਂ ਵੀ ਭਗਤ ਸਿੰਘ ਦੇ ਵਾਰਸ ਹੈ, ਅਸੀਂ ਵੀ ਗੁੜ੍ਹਤੀ ਅੰਬੇਦਕਰ ਸਾਹਿਬ ਦੀ ਸੋਚ ਦੀ ਲਈ ਹੈ, ਅਸੀਂ ਵੀ ਰਾਜਨੀਤੀ ਡਾਕਟਰ ਮਨਮੋਹਨ ਸਿੰਘ ਤੋਂ ਸਿੱਖੀ ਆ ਕਿ ਜਿਹਨੇ ਹਮੇਸ਼ਾ ਆਪਣੀ ਜ਼ਿੰਦਗੀ ਦਾ, ਆਪਣੀ ਮਿਹਨਤ ਦਾ ਇੱਕ ਇੱਕ ਕਤਰਾ ਦੇਸ਼ ਦੀ ਆਣ ਬਾਣ ਸ਼ਾਨ ਲਈ ਨਿਛਾਵਰ ਕੀਤਾ। ਅੱਜ ਐਵੇਂ ਨਹੀਂ ਅਮਰੀਕਾ ਦੇ ਵਿੱਚ ਡਾਕਟਰ ਮਨਮੋਹਨ ਸਿੰਘ ਦੇ ਝੰਡੇ ਝੂਲਦੇ, ਐਵੇਂ ਨਹੀਂ ਨਾ ਬੋਲਦਾ, ਪਰ ਇਹਨਾਂ ਨੂੰ ਇਸੇ ਕਰਕੇ ਚੁੱਭਦਾ ਕਿ ਪੰਜਾਬੀ ਪੱਗ ਬੰਨ੍ਹ ਕੇ ਦੇਸ਼ ਦੀ ਅਗਵਾਈ ਕਿਉਂ ਕਰਦੇ ਨੇ। ਪਰ ਇਹ ਪੰਜਾਬ ਯੂਨੀਵਰਸਿਟੀ ਦੇ ਜਿਹੜੀ ਟੇਢੀ ਨਜ਼ਰ ਲਾਈ ਹੈ ਇਹਨਾਂ ਨੇ, ਉਹ ਵੀ ਇਸੇ ਚੀਜ਼ ਦਾ ਹਿੱਸਾ ਨੇ। ਪੰਜਾਬ ਯੂਨੀਵਰਸਿਟੀ ਉਹ ਇੱਕ ਪਲੇਟਫਾਰਮ ਹੈ ਜਿੱਥੇ ਪੰਜਾਬ ਦਾ ਬੱਚਾ ਉਚੇਰੀ ਸਿੱਖਿਆ ਲੈ ਕੇ ਦੇਸ਼ ਦੀ ਯੋਗ ਅਗਵਾਈ ਕਰ ਸਕੇ। ਇੱਥੇ ਦੇ ਜਿਹੜੇ ਪ੍ਰੋਫੈਸਰ ਨੇ ਉਹ ਪੀ ਐਚ ਡੀ ਹੋਲਡਰ ਨੇ, ਚੰਗੀ ਤਾਲੀਮ ਦਿੰਦੇ ਨੇ ਤੇ ਚੰਗੇ ਤਾਲੀਮ ਦੇਣ ਵਾਲੇ ਇੱਕ ਗੁਰੂ ਦਾ ਜਿਹੜਾ ਬੂਟਾ ਹੁੰਦਾ ਨਾ, ਉਹ ਇੱਕ ਚੰਗਾ ਹੀ ਹੁੰਦਾ, ਦੇਸ਼ ਦੇ ਲਈ ਚੰਗੀ ਭੂਮਿਕਾ ਨਿਭਾ ਸਕਦਾ।
ਬਾਈ ਜੀ, ਨੀਕਰ ਵੀ ਟੰਗਤੀ, ਸੰਘੀਆਂ ਨੂੰ ਸਿੱਧਾ ਹੀ ਚੈਲੰਜ ਕਰਤਾ, ਕਹਿੰਦੇ ਜੇ ਸੋਡੇ 'ਚ ਦਮ ਆ ਤਾਂ ਫਿਰ ਆ ਖਾਕੀ ਨਿੱਕਰ ਜਿਹੜੀ ਟੰਗੀ ਪਈ ਆ, ਕਹਿੰਦੇ ਲਾਹ ਕੇ ਦਿਖਾ ਦਿਓ, ਸਾਡੇ 'ਚ ਦਮ ਹੋਇਆ ਤਾਂ ਫਿਰ ਅਸੀਂ ਰੋਕ ਕੇ ਦਿਖਾ ਲਾਂਗੇ।
ਨਹੀਂ, ਤੁਸੀਂ ਗਲਤ ਹੋ ਇੱਥੇ। ਉਹ ਟੰਗੀ ਨਹੀਂ ਖੋਲ ਕੇ, ਉਹ ਆਪੇ ਖੋਲ ਕੇ ਟੰਗੇ ਕਿ ਸਾਡੇ 'ਚ ਹਿੰਮਤ ਨਹੀਂ ਆ ਕਿ ਅਸੀਂ ਤੁਹਾਡਾ ਟਾਕਰਾ ਕਰ ਸਕੀਏ। ਉਹ ਆਪੇ ਖੋਲ ਕੇ ਭੱਜ ਗਏ ਇੱਥੋਂ। ਉਹਦੀ ਉਦਾਹਰਣ ਕੀ ਹੈ ਕਿ ਜਦੋਂ ਇੱਥੇ ਦੇ ਜੁਝਾਰੂ ਯੋਧੇ ਸਟੂਡੈਂਟਾਂ ਨੇ ਆਪਣਾ ਰੋਸ ਦਿਖਾਇਆ ਨਾ, ਤਾਂ ਤੀਜੇ ਦਿਨ ਜਿਹੜਾ ਸੈਨੇਟ ਤੇ ਫੈਸਲਾ ਲਿਆ ਸੀ ਉਹ ਤੋਂ ਕਦਮ ਪਿੱਛੇ ਖਿੱਚ ਲਿਆ ਕਿ ਨਹੀਂ ਖਿੱਚ ਲਿਆ? ਇਹਦਾ ਮਤਲਬ ਉਹ ਨੀਕਰ ਖੋਲ ਕੇ ਭੱਜ ਗਏ ਇੱਥੋਂ। ਉਹ ਭੁੱਲ ਬੈਠੇ ਸੀ ਵੀ ਇਹ ਪੰਜਾਬੀ ਜਿਹਨੂੰ ਸਿਰ ਦਾ ਤਾਜ ਸਜਾਉਣ ਦੇ ਲਈ ਰਾਖੀ ਕਰ ਸਕਦੇ ਨੇ, ਤਾਂ ਆਪਣੀ ਇੱਜ਼ਤ ਖਾਤਰ ਲੜ ਤੇ ਮਰ ਵੀ ਸਕਦੇ ਨੇ। ਅੱਜ ਇਹ ਜਿਹੜੀ ਉਦਾਹਰਨ ਆ ਨਾ, ਇਹ ਉਹ ਪੰਜਾਬੀਆਂ ਨੇ ਇੱਕ ਉਦਾਹਰਨ ਦੇਤੀ ਆ। ਹੁਣ ਉਹ ਕਹਿੰਦੇ ਸੀ ਨਾ ਕਿ ਪੰਜਾਬ ਦੇ ਕੋਲੋਂ ਚੰਡੀਗੜ੍ਹ ਵੀ ਖੋਹ ਲਾਂਗੇ ਅਸੀਂ, ਤੇ ਹੁਣ ਪੰਜਾਬ ਦੇ ਕੋਲੋਂ ਚੰਡੀਗੜ੍ਹ ਨੂੰ ਖੋਹਣ ਦੀ ਭੁੱਲ ਨਹੀਂ ਕਰਨਗੇ। ਉਹ ਹੁਣ ਸੌ ਵਾਰ ਸੋਚਣਗੇ ਕਿ ਇਹਦੇ ਤੇ ਕਾਟਾ ਮਾਰ ਕੇ ਇਕੱਲੇ ਹੀ ਸੈਂਟਰ ਦਾ ਕਰ ਦਈਏ, ਪੰਜਾਬ ਤੋਂ ਪਰੇ ਕਰ ਦਈਏ ਜਾਂ ਨਾ ਕਰ ਦਈਏ। ਦੂਜੀ ਚੀਜ਼ ਜਿਹੜੀ ਇਹਨਾਂ ਦੀ ਸੋਚ ਹੈ ਨਾ, ਸੋਚ ਆਰਐਸਐਸ ਦੀ ਪੰਜਾਬੀਆਂ ਪ੍ਰਤੀ, ਉਹ ਅੱਜ ਤੋਂ ਪੰਜ ਮਹੀਨੇ ਪਹਿਲਾਂ ਜੱਗ ਜ਼ਾਹਰ ਹੋ ਗਈ ਸੀ, ਜਦੋਂ ਬੀਬੀਐਮਬੀ ਦੇ ਉੱਤੇ ਇਹਨਾਂ ਨੇ ਕਬਜ਼ਾ ਕਰਨ ਦੀ ਜੁਰਤ ਦਿਖਾਈ ਸੀ। ਉਹਦੇ ਵਿੱਚ ਇੱਕ ਆਰਐਸਐਸ ਦੇ ਲੀਡਰ ਦੀ ਇੱਕ ਕਲਿੱਪ ਵਾਇਰਲ ਹੋਈ ਸੀ, ਜਿੱਥੇ ਉਹਨੇ ਕਿਹਾ ਸੀ ਕਿ ਇਹਨਾਂ ਦਾ ਡੈਮਾਂ ਤੇ ਨਾ ਕਬਜ਼ਾ ਕਰ ਲਓ, ਜਿੱਦਣ ਪੰਜਾਬੀ ਅੱਖਾਂ ਕੱਢਣਗੇ ਉਦੋਂ ਤਖਤੇ ਖੋਲ ਕੇ ਇਹਨਾਂ ਨੂੰ ਦਬਾ ਦਾਂਗੇ ਤੇ ਮਾਰ ਦਾਂਗੇ, ਪਰ ਉਹਦੇ 'ਚ ਵਿਫਲ ਹੋ ਗਏ ਨੇ। ਤਾਂ ਆਹ ਦੂਜੀ ਉਹਨਾਂ ਨੇ ਹਰਕਤ ਕਰੀ ਆ ਕਿ ਪਾਣੀ ਨਾਲ ਤਾਂ ਮਰੇ ਨਹੀਂ ਹੈ, ਅਸੀਂ ਇਹਨੂੰ ਐਜੂਕੇਸ਼ਨ ਤੋਂ ਵਾਂਝਾ ਕਰਕੇ ਮਾਰ ਦਈਏ। ਪਰ ਅਸੀਂ ਉਹ ਜੁਝਾਰੂ ਪੰਜਾਬੀ ਆ ਜਿਹੜੇ ਆਪਣੇ ਬੱਚਿਆਂ ਨੂੰ ਰੁਲਦਿਆਂ ਦੇਖ ਨਹੀਂ ਸਕਦੇ। ਜਿਹੜੀ ਇਹਨਾਂ ਦੀ ਮਾੜੀ ਨਿਗਾਹ ਯੂਨੀਵਰਸਿਟੀ ਵੱਲ ਪਈ ਆ, ਇਹਨਾਂ ਦੀਆਂ ਅੱਖਾਂ ਦੇ ਵਿੱਚੋਂ ਡੇਲੇ ਕੱਢ ਕੇ ਨਾ ਗੋਟੀਆਂ ਬਣਾ ਕੇ ਉਹਦੇ ਨਾਲ ਖੇਡਾਂਗੇ ਔਰ ਇਹ ਯਾਦ ਰੱਖਣਗੇ ਕਿ ਦੁਬਾਰਾ ਚੰਡੀਗੜ੍ਹ ਵੱਲ ਦੇਖਣਾ ਤਾਂ ਬਹੁਤ ਦੂਰ ਦੀ ਗੱਲ ਆ, ਚੰਡੀਗੜ੍ਹ ਵੱਲ ਇਹ ਨਿਗਾਹ ਕਰਨ ਨੂੰ ਵੀ ਤਰਸਣਗੇ।
ਬਾਈ, ਇਹ ਕਿਵੇਂ ਦੇਖਦੇ ਹੋ, ਅ, ਪੰਜਾਬ ਸਰਕਾਰ ਦਾ ਰੋਲ ਇੱਥੇ ਕਿਵੇਂ ਦੇਖਦੇ ਹੋ? ਪਹਿਲੇ ਦਿਨ ਤੋਂ ਹੀ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਤਰਨ ਤਾਰਨ ਜਾਂਦੇ ਨੇ, ਪਰ ਯੂਨੀਵਰਸਿਟੀ ਲਈ ਨਾ ਤਾਂ ਸੈਸ਼ਨ ਸੱਦਦੇ ਨੇ, ਨਾ ਯੂਨੀਵਰਸਿਟੀ ਦੇ ਵਿੱਚ ਆਉਂਦੇ ਨੇ, ਨਾ ਇਸ ਤੇ ਉਸ ਤਰੀਕੇ ਨਾਲ ਕਹਿੰਦੇ ਨੇ ਕਿ ਵਕੀਲ ਬੁਲਾਵਾਂਗੇ, ਪੋਲੀਟੀਕਲ ਲੜਾਈ ਵੀ ਨਹੀਂ ਲੜਦੇ। ਉਹਨਾਂ ਦਾ ਰੋਲ ਕਿਵੇਂ ਦੇਖਦੇ ਹੋ?
ਜਿਹੜੀ ਵਕੀਲਾਂ ਵਾਲੀ ਲੜਾਈ ਆ ਨਾ, ਵਕੀਲਾਂ ਵਾਲੀ ਲੜਾਈ ਆ ਵੀਰ, ਉਹਦਾ ਬੀਬੀਐਮਬੀ ਨੇ ਦਿਖਾਤਾ ਸਾਨੂੰ, ਉਹਦਾ ਦਿਖਾਤਾ।
ਹੂੰ
ਅਗਰ ਕੋਈ ਅੱਜ ਮੇਰੇ ਘਰ ਤੇ ਆ ਕੇ ਮੇਰੇ ਘਰ ਦੇ ਵਿੱਚੋਂ ਮੇਰੇ ਧੀ ਪੁੱਤ ਨੂੰ ਖੋਹ ਕੇ ਲੈ ਜੂ, ਤਾਂ ਮੈਂ ਕਹੂੰ ਲੈ ਜਾਓ, ਮੈਂ ਕੋਰਟ 'ਚ ਕੇਸ ਲੜੂੰਗਾ।
ਹੂੰ
ਜਿਹੜਾ ਹੱਥ ਮੇਰੇ ਪਰਿਵਾਰ ਦੀ ਇੱਜ਼ਤ ਵੱਲ ਉੱਠੂਗਾ ਨਾ, ਮੈਂ ਵੱਢ ਕੇ ਟੁੰਡੇ ਕਰਕੇ ਤੋਰ ਦੂੰਗਾ ਉਹਨੂੰ। ਪਰ ਇੱਥੇ ਨਲਾਇਕੀ ਸਾਡੀ ਪੰਜਾਬ ਸਰਕਾਰਾਂ ਦੀ ਆ, ਇਹ ਇਕੱਲੀ ਭਗਵੰਤ ਮਾਨ ਸਰਕਾਰ ਦੀ ਨਹੀਂ, ਇਹ ਤੋਂ ਪਹਿਲਾਂ ਦੀ ਵੀ ਨਲਾਇਕੀ ਆ, ਜਿਨ੍ਹਾਂ ਨੇ ਇਹਦੇ ਨੂੰ ਨਾ ਵੇਚਿਆ ਹੋਇਆ, ਹੱਥ ਵਢਾਏ ਹੋਏ ਨੇ। ਅੱਜ ਜੇ ਉਹ ਨਾ ਕਰਤੂਤਾਂ ਕਰੀਆਂ ਹੁੰਦੀਆਂ ਨਾ, ਤਾਂ ਅੱਜ ਸਾਡੇ ਨੌਜਵਾਨਾਂ ਨੂੰ ਇੱਥੇ ਰੁਲਣ ਦੀ ਜ਼ਰੂਰਤ ਨਾ ਪੈਂਦੀ। ਅੱਜ ਠੰਡ ਦੇ ਵਿੱਚ ਉਹ ਬੱਚੇ ਦਿਨ ਰਾਤ ਧਰਨਾ ਲਾ ਕੇ ਬੈਠੇ ਨੇ, ਇਹਨਾਂ ਨੂੰ ਤਨਖਾਹਾਂ ਮਿਲ ਰਹੀਆਂ ਨੇ, ਇਹਨਾਂ ਦੇ ਕਮਰਿਆਂ ਦੇ ਵਿੱਚ ਸਰਕਾਰ ਦੇ ਪੈਸੇ ਦੇ ਗੀਜ਼ਰ ਲੱਗੇ ਨੇ, ਹੀਟਰ ਲੱਗੇ ਨੇ, ਠੰਡ ਤੋਂ ਬਚੇ ਹੋਏ ਨੇ ਨਾ। ਜਿਹਨੂੰ ਦੁੱਖ ਹੋਊਗਾ ਠੰਡ ਦਾ ਵੀਰੇ ਉਹੀ ਰੜੂਗਾ। ਇਹ ਬੱਚਿਆਂ ਨੂੰ ਆਪਣੇ ਭਵਿੱਖ ਦੀ ਚਿੰਤਾ ਹੈ। ਪਰ ਜਿਹੜੀ ਗੱਲ ਕਹੀ ਹੈ ਤੁਸੀਂ ਵੀ ਤਰਨ ਤਾਰਨ ਸੀਟ ਦੀ ਗੱਲ, ਮੈਂ ਅੱਜ ਵੀ ਪੰਜਾਬੀਆਂ ਨੂੰ ਇੱਕ ਬੇਨਤੀ ਕਰੂੰਗਾ, ਆਉਣ ਵਾਲੇ ਸਮੇਂ ਦੇ ਵਿੱਚ ਜੇ ਪੰਜਾਬ ਤੇ ਪੰਜਾਬੀਅਤ ਨੂੰ ਜਿੰਦਾ ਰੱਖ ਕੇ ਉਹਨੂੰ ਮਾਣ ਦਿਵਾਉਣਾ ਚਾਹੁੰਦੇ ਹੋ, ਤਾਂ ਪੰਜਾਬ ਦੇ ਵਿੱਚ ਲੀਡਰ ਉਹ ਪੈਦਾ ਕਰੋ ਜਿਹੜਾ ਪੀ ਐਚ ਡੀ ਹੋਲਡਰ ਹੈ, ਜਿਹੜਾ ਇੱਕ ਵਿਦਵਾਨ ਆ, ਜਿਹਨੂੰ ਆਪਣੇ ਸਮਾਜ ਦੀ ਸਮਝ ਹੈ। ਜਿਹੜਾ ਕਿਸੇ ਦੇ ਇਸ਼ਾਰਿਆਂ ਤੇ ਚੱਲਦਾ ਨਾ, ਉਹਨੂੰ ਲੀਡਰ ਨਾ ਸਮਝੋ। ਲੀਡਰ ਉਹ ਹੁੰਦਾ ਜਿਹੜਾ ਸਮਾਜ ਦੀ ਯੋਗ ਅਗਵਾਈ ਕਰ ਸਕੇ। ਭਗਵੰਤ ਮਾਨ ਸਾਹਿਬ ਉਹਨਾਂ ਨੂੰ ਇੱਕੋ ਚੀਜ਼ ਸੀ, ਉਹ ਤਰਨ ਤਾਰਨ ਭੱਜੇ ਫਿਰਦੇ ਨੇ। ਇੱਥੇ ਇੱਕ ਹਫ਼ਤੇ ਤੋਂ ਬੱਚੇ ਧਰਨੇ ਤੇ ਬੈਠੇ ਨੇ, ਨੌਵਾਂ ਦਿਨ ਹੈ, ਨੌਵਾਂ ਦਿਨ ਹੋ ਗਿਆ ਨਾ।
ਨੌਵਾਂ ਦਿਨ ਅੱਜ।
ਕਿ ਤਰਨ ਤਾਰਨ ਸੀਟ ਜ਼ਰੂਰੀ ਆ ਜਾਂ ਪੰਜਾਬ ਤੇ ਪੰਜਾਬ ਦਾ ਦਿਲ ਜ਼ਰੂਰੀ ਆ?
ਉਹ ਸੀਟ ਤਾਂ ਜੇ ਚਾਹੁੰਦੇ ਆਪੇ ਜਿੱਤ ਜਾਂਦੇ, ਜੇ ਇੱਥੇ ਆ ਕੇ ਐਲਾਨ ਕਰ ਜਾਂਦੇ ਨੇ ਕਿ ਮੈਂ ਭਗਤ ਸਿੰਘ ਦੀ ਸੋਚ ਵਾਲਾ ਭਗਵੰਤ ਸਿੰਘ ਮਾਨ ਹੈ, ਮੈਨੂੰ ਪੰਜਾਬ ਚਾਹੀਦਾ, ਜਿਹਨੇ ਪੰਜਾਬ ਯੂਨੀਵਰਸਿਟੀ ਵੱਲ ਅੱਖ ਚੱਕ ਕੇ ਦੇਖ ਲਈ, ਮੇਰੀ ਲਾਸ਼ ਦੇ ਉੱਪਰੋਂ ਗੁਜ਼ਰਨਾ ਪਊਗਾ, ਤਾਂ ਇੱਥੇ ਵੋਟਾਂ ਮੰਗਣ ਦੀ ਜ਼ਰੂਰਤ ਨਹੀਂ ਸੀ। ਤਰਨ ਤਾਰਨ ਦੇ ਵਿੱਚ ਇੱਕ ਤਰਫਾ ਮੁਕਾਬਲਾ ਹੋ ਕੇ ਭਗਵੰਤ ਮਾਨ ਸਾਹਿਬ ਨੇ ਜਿੱਤ ਜਾਣਾ ਸੀ, ਪਰ ਜੋ ਇਹ ਨਹੀਂ ਦਿਖਾਇਆ, ਇਹ ਉਹਨਾਂ ਨੇ ਆਪਣੀ ਸੋਚ ਦਾ ਜਿਹੜਾ ਹੈ ਨਾ ਇੱਕ ਨੈਗੇਟਿਵ ਪੁਆਇੰਟ ਆ, ਉਹ ਦੁਨੀਆ ਦੇ ਸਾਹਮਣੇ ਰੱਖਤਾ ਕਿ ਮੈਨੂੰ ਜਿਹੜੀ ਸਮਝ ਅਸਲ ਪੜ੍ਹਾਈ ਦੀ ਨਹੀਂ ਹੈ, ਆਪਣੇ ਆਕਾ ਦੇ ਇਸ਼ਾਰਿਆਂ ਦੀ ਆ।
ਤੁਸੀਂ ਸਟੂਡੈਂਟ ਹੋ, ਤੁਸੀਂ ਕਿਵੇਂ ਦੇਖਦੇ ਹੋ ਇਸ ਚੀਜ਼, ਇਸ ਸਭ ਚੀਜ਼ ਨੂੰ ਵੀ ਜੇਕਰ ਇਸ ਦਾ ਕੇਂਦਰੀਕਰਨ ਹੁੰਦਾ, ਜਿਵੇਂ ਭਗਵੇਕਰਨ ਦੀ ਗੱਲ ਹੁੰਦੀ ਹੈ, ਕੇਂਦਰੀਕਰਨ ਦੀ ਗੱਲ ਹੁੰਦੀ ਆ, ਸੈਨੇਟ ਚੀਜ਼ਾਂ ਨੂੰ ਖਤਮ ਕਰਨ ਦੀ ਗੱਲ, ਕਿਵੇਂ ਦੇਖਦੇ ਹੋ ਇਸ ਇਹ ਸਾਰੇ ਐਪੀਸੋਡ ਨੂੰ, ਸਾਰੇ ਵਰਤਾਰੇ ਨੂੰ?
ਸਭ ਤੋਂ ਪਹਿਲਾਂ ਤਾਂ ਦੇਖੋ, ਜੇਕਰ ਕਿਤੇ ਨਾ ਕਿਤੇ ਸੈਂਟਰਲਾਈਜੇਸ਼ਨ ਤੇ ਪ੍ਰਾਈਵੇਟਾਈਜੇਸ਼ਨ ਹੁੰਦੀ ਆ, ਤਾਂ ਜਿਹੜੇ ਇੱਕ ਗਰੀਬ ਪਰਿਵਾਰ ਦਾ ਬੱਚਾ ਹੈ ਉਹ ਤਾਂ ਅੱਗੇ ਜਾ ਹੀ ਨਹੀਂ ਪਾਏਗਾ, ਕਿਉਂਕਿ ਇਹ ਜਿਹੜੇ ਸਰਕਾਰੀ ਅਦਾਰੇ ਨੇ ਇਹ ਸਾਨੂੰ ਹੈਲਪ ਕਰਦੇ ਨੇ। ਬੱਚੇ ਜਿਹੜੇ ਨਹੀਂ ਅਫੋਰਡ ਕਰ ਸਕਦੇ, ਉਹ ਪੀਐਮਐਸ ਦੇ through, post matric scholarship scheme ਦੇ ਥਰੂ ਆਪਣੀ ਹਾਇਰ ਸਟੱਡੀਜ਼ ਕੰਟੀਨਿਊ ਕਰ ਸਕਦੇ ਨੇ। ਜੇਕਰ ਕਿਤੇ ਨਾ ਕਿਤੇ ਸੈਂਟਰਲਾਈਜੇਸ਼ਨ ਤੇ ਪ੍ਰਾਈਵੇਟਾਈਜੇਸ਼ਨ ਹੋ ਗਈ, ਤਾਂ ਕਿਤੇ ਨਾ ਕਿਤੇ ਤੁਹਾਨੂੰ ਲੱਗਦਾ ਉਹ ਪੀਐਮਐਸ ਇੱਥੇ ਲਾਗੂ ਹੋਣ ਦੇਣਗੇ? ਤਾਂ ਇਹਦੇ ਕਰਕੇ ਜਿਹੜੇ ਸਾਡੇ ਗਰੀਬ ਪਰਿਵਾਰ ਦੇ ਬੱਚੇ ਨੇ ਉਹ ਤਾਂ ਅੱਗੇ ਨਹੀਂ ਆ ਪਾਣਗੇ, ਭਾਵੇਂ ਉਹਨਾਂ ਦੇ ਵਿੱਚ ਕਾਬਲੀਅਤ ਹੋਵੇ, ਉਹਨਾਂ ਨੂੰ ਇਹ ਉੱਥੇ ਦਬਾ ਦੇਣਗੇ।
ਹੂੰ ਹੂੰ ਹੂੰ
ਇਹ ਮਨੂਵਾਦੀ, ਇਹਨਾਂ ਦੀ ਮਨੂਵਾਦੀ ਸੋਚ ਹੈ ਕਿ ਜਿਹੜਾ ਗਰੀਬ ਦਾ ਬੱਚਾ ਨਾ ਉਹ ਗਰੀਬ ਹੀ ਰਵੇ, ਸਾਡੀ ਜੁੱਤੀ ਉਹ ਚੱਟੇ ਸਿਰਫ ਇਹ।
ਹੂੰ ਹੂੰ
ਪਰ ਸੰਵਿਧਾਨ ਦੇ ਨਾਲ ਖਿਲਵਾੜ ਅਸੀਂ ਹੋਣ ਨਹੀਂ ਦੇਵਾਂਗੇ।
ਹੂੰ
ਡਾਕਟਰ ਬੀ ਆਰ ਅੰਬੇਦਕਰ ਸਾਹਿਬ ਜੀ ਦੀ ਸੋਚ ਤੋਂ ਬਣੀ ਹੋਈ ਪਾਰਟੀ ਹੈ ਨਾ ਜਿਹੜੀ ਸਾਡੀ ਅੰਬੇਦਕਰ ਸਟੂਡੈਂਟਸ ਫੋਰਮ, ਅਸੀਂ ਇਹ ਜ਼ਿੰਮਾ ਚੱਕਦੇ ਹਾਂ ਕਿ ਜੇ ਕੋਈ ਸਾਡੇ ਸੰਵਿਧਾਨ ਨਾਲ ਖਿਲਵਾੜ ਕਰੂਗਾ, ਉਹਨੂੰ ਟਿੱਕ ਕੇ ਇੱਥੇ ਬੈਠਣ ਨਹੀਂ ਦੇਵਾਂਗੇ ਅਸੀਂ।
ਹੂੰ।
ਇਹ ਸਾਡਾ ਚੈਲੰਜ ਹੈ ਸਰਕਾਰ ਨਾਲ।